1 ਸਤੰਬਰ 2024 ਤੋਂ ਜਿਹੜਾ ਇੱਥੇ ਐਡਮਿਸ਼ਨ ਲਊਗਾ, ਜਿਹਦੀ ਕਲਾਸ ਸ਼ੁਰੂ ਹੋਊਗੀ, ਉਹਨੂੰ ਵਰਕ ਪਰਮਿਟ ਨਹੀਂ ਮਿਲਣਾ। ਜੇ ਕਲਾਸਾਂ 15 ਮਈ 2024 ਤੋਂ ਬਾਅਦ ਚ ਸ਼ੁਰੂ ਹੋਈਆਂ, ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਣਾ।
ਉਹਨਾਂ ਨੂੰ
ਜਿਹੜੀ ਕੋ ਪੀਆਰ ਤਾਂ ਸਭ ਨੇ ਲੈ ਲੈਣੀ ਹੈ।
ਜੀ ਜੀ
ਤੁਸੀਂ ਆਪਣੇ ਬੱਚੇ ਨੂੰ ਸੋਸ਼ਲੀ ਤੇ ਫਾਈਨੈਂਸ਼ੀਅਲੀ ਕੱਲ ਕਿੱਥੇ ਦੇਖਣਾ ਚਾਹੁੰਦੇ ਹੋ?
ਨਮਸਕਾਰ, ਮੋਗਾ ਟੁਡੇ ਨਿਊਜ਼ ਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਾਡੇ ਖਾਸ ਸੈਗਮੈਂਟ ਖਬਰਾਂ ਖਬਰਾਂ ਤੋਂ ਹਟਕੇ ਵਿੱਚ ਸਵਾਗਤ ਹੈ। ਸਾਥੀਓ, ਜਿਹੜੇ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਨੇ ਮਾਰਕ ਮਿੱਲਰ, ਉਹਨਾਂ ਵੱਲੋਂ ਮੈਂ ਕਹੂੰਗਾ ਵੀ ਇੱਕ ਅੰਨ੍ਹੇਵਾਹ ਫਾਇਰਿੰਗ ਕੀਤੀ ਜਾ ਰਹੀ ਹੈ। ਧੜਾਧੜ ਜਿਹੜੇ ਰੂਲ ਹੈ ਉਹ ਚੇਂਜ ਕੀਤੇ ਜਾ ਰਹੇ ਨੇ ਤੇ ਜਿੱਥੇ ਇਹ ਰੂਲ ਚੇਂਜ ਹੋ ਰਹੇ ਨੇ, ਉਹਨਾਂ ਦਾ ਜਿਹੜਾ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਖਾਸ ਕਰ ਪੰਜਾਬੀਆਂ ਨੂੰ ਮੈਂ ਕਹੂੰਗਾ, ਕਿਉਂਕਿ ਅਸੀਂ ਪੰਜਾਬ ਦੇ ਵਸਨੀਕ ਹਾਂ, ਅਸੀਂ ਪੰਜਾਬ ਨਾਲ ਜੁੜੇ ਹੋਏ ਹਾਂ ਤੇ ਪੰਜਾਬ ਵਾਸੀਆਂ ਨੂੰ ਇੱਕ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਤੇ ਅੱਜ ਅਸੀਂ ਗੱਲ ਕਰਾਂਗੇ ਜਿਹੜਾ ਇਹਨਾਂ ਦਾ ਪੀਪੀਪੀ ਮਾਡਲ ਹੈ, ਜਿਹੜਾ ਕਿ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਮਾਡਲ ਹੈ, ਅਸੀਂ ਉਹਦੇ ਬਾਰੇ ਗੱਲ ਕਰਾਂਗੇ। ਉਹਦੇ ਵਿੱਚ ਇੱਕ ਵੱਡੇ ਬਦਲਾਵ ਆਏ ਨੇ, ਜਿਸ ਕਰਕੇ ਜਿਹੜੇ ਥੋੜੇ ਜਿਹੇ ਮੈਂ ਕਹੂੰਗਾ ਮੀਡੀਓਕਰ ਸਟੂਡੈਂਟ ਨੇ ਜਾਂ ਵੀਕ ਸਟੂਡੈਂਟ ਨੇ, ਉਹਨਾਂ ਦਾ ਸ਼ਾਇਦ ਜੇ ਮੈਂ ਕਹਾਂ ਕਿ ਕੈਨੇਡਾ ਜਾਣ ਦਾ ਸੁਪਨਾ ਅਧੂਰਾ ਰਹਿ ਸਕਦਾ ਹੈ ਤੇ ਸ਼ਾਇਦ ਉਹ ਗਲਤ ਨਹੀਂ ਹੋਊਗਾ। ਤੇ ਆਪਣੇ ਸਾਰੇ ਸਵਾਲਾਂ ਦੇ ਜਵਾਬ ਲਈ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਆਈਡੀਪੀ ਦੇ ਸਰਟੀਫਾਈਡ ਵੀਜ਼ਾ ਕੌਂਸਲਰ ਅਤੇ ਐਜੂਕੇਸ਼ਨਲ ਕੰਸਲਟੈਂਟ ਵਿਕਾਸ ਕਪੂਰ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਿਕਾਸ ਜੀ, ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
ਬਹੁਤ ਬਹੁਤ ਨਮਸਕਾਰ ਜੀ।
ਸਰ, ਇੱਕ ਬੜਾ ਫੇਮਸ ਹੈ ਸਰ, ਪੀਪੀਪੀ ਮਾਡਲ ਹੈ ਕੈਨੇਡਾ ਦਾ। ਸਰ, ਪਹਿਲਾਂ ਤਾਂ ਦਰਸ਼ਕ ਜਾਣਨਾ ਚਾਹਣਗੇ ਇਹ ਮਾਡਲ ਕੀ ਹੈ ਸਰ, ਥੋੜਾ ਸ਼ਾਰਟ ਦੇ ਵਿੱਚ, ਤੇ ਸਰ ਕੀ ਚੇਂਜਸ ਆਈਆਂ ਸਰ?
ਮੁਨੀਸ਼ ਜੀ, ਪੀਪੀਪੀ ਮਾਡਲ ਕਾਫੀ ਦੇਰ ਤੋਂ ਚੱਲ ਰਿਹਾ। ਕੈਨੇਡਾ ਗਵਰਨਮੈਂਟ ਦਾ ਇਹ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਮਾਡਲ ਹੈ, ਮਤਲਬ public college plus private college, ਇਹਨਾਂ ਦੀ ਪਾਰਟਨਰਸ਼ਿਪ, ਜਿਵੇਂ ਕਿ ਨਾਮ ਤੋਂ ਪਤਾ ਲੱਗਦਾ ਹੈ। ਹੁਣ ਕਈ ਕਾਲਜਸ ਜਿਹੜੇ ਗਵਰਨਮੈਂਟ ਦੇ ਕਾਲਜਸ ਹੈਗੇ ਆ, ਉਹ ਮੇਨ ਲੋਕੇਸ਼ਨਸ ਤੇ ਨਹੀਂ ਹੈਗੇ ਆ। ਬਰੈਂਪਟਨ ਨਹੀਂ ਹੈਗਾ, ਟੋਰਾਂਟੋ ਨਹੀਂ ਹੈਗਾ, ਵੈਂਕੂਵਰ ਨਹੀਂ ਹੈ, ਸਰੀ ਨਹੀਂ ਹੈ, ਉਹਨਾਂ ਦੇ ਸਾਈਡ ਲੋਕੇਸ਼ਨਸ ਤੇ ਹੈ। ਤੁਹਾਨੂੰ ਪਤਾ ਹੈ ਜਿਹੜਾ ਰੂਲ ਹੈ ਕੈਨੇਡਾ ਦਾ, ਜਿਹੜਾ ਗਵਰਨਮੈਂਟ ਕਾਲਜ ਹੈ, ਜਿਹਨੂੰ ਆਪਾਂ ਪਬਲਿਕ ਕਾਲਜ ਕਹਿੰਦੇ ਆ, ਉਹਨਾਂ ਨੂੰ ਵਰਕ ਪਰਮਿਟ ਹੈ। ਚਾਹੇ ਸਾਲ ਦੀ ਪੜ੍ਹਾਈ ਕਰੋ, 2 ਸਾਲ ਦੀ ਕਰੋ, 3 ਸਾਲ ਦੀ ਕਰੋ, ਠੀਕ ਹੈ ਜੀ। ਮੰਨ ਲਓ ਹੁਣ ਮੈਂ ਨਾਰਦਰਨ ਕਾਲਜ ਦੀ ਗੱਲ ਕਰਦਾ। ਨਾਰਦਰਨ ਕਾਲਜ ਓਨਟਾਰੀਓ ਦੇ ਵਿੱਚ ਉਹਦੇ ਆਪ ਦੇ ਤਿੰਨ ਕਾਲਜ ਹੈ। ਪਰ ਜਿਹੜੇ ਤਿੰਨੇ ਕਾਲਜ ਹੈ ਸਰ, ਥੋੜੀ ਨਹੀਂ, 8 ਘੰਟੇ ਦੂਰ ਹੈ ਜੀ।
ਥੋੜੇ ਹਟ ਕੇ ਲੋਕੇਸ਼ਨ ਮੇਰੇ ਓ ਮਾਈ ਗੋਡ।
9 ਘੰਟੇ ਦੂਰ ਹੈ। ਟਿਮਿੰਸ ਹੈ, ਕਿਰਕਲੈਂਡ ਲੇਕ ਦੇ ਵਿੱਚ ਹੈ, ਇੱਕ ਹੋਰ ਸਿਟੀ ਹੈ, ਠੀਕ ਹੈ। ਹੁਣ ਜਿਹੜਾ ਸਟੂਡੈਂਟ ਇੱਥੋਂ ਜਾਂਦਾ ਓਨਟਾਰੀਓ ਦੇ ਵਿੱਚ, ਉਹ ਜਾਂਦਾ ਕਿੱਥੇ ਹੈ? ਜਿੱਥੇ ਮੇਰੇ ਰਿਸ਼ਤੇਦਾਰ ਰਹਿੰਦੇ ਆ, ਦੋਸਤ ਰਹਿੰਦੇ ਆ। ਨੈਚੁਰਲ ਗੱਲ ਹੈ, ਹਰ ਬੰਦਾ ਅੱਜ ਤੋਂ 10 ਸਾਲ, 5 ਸਾਲ, 15 ਸਾਲ ਪਹਿਲਾਂ ਜਿਹੜਾ ਸੈਟਲ ਹੋਇਆ, ਓਨਟਾਰੀਓ 'ਚ ਗਿਆ ਤਾਂ ਬਰੈਂਪਟਨ, ਟੋਰਾਂਟੋ ਗਿਆ।
ਬਿਲਕੁਲ ਠੀਕ ਹੈ ਜੀ।
ਹੁਣ ਸਭ ਦੀ ਅਪਰੋਚ ਇਹੀ ਹੈ, ਮੈਂ ਬਰੈਂਪਟਨ, ਟੋਰਾਂਟੋ ਜਾਵਾਂ।
ਜੀ ਜੀ
ਹੁਣ ਕਾਲਜ ਨੂੰ ਲਾਲਚ ਆ ਗਿਆ, ਯਾਰ ਮੈਂ ਤਾਂ 9 ਘੰਟੇ ਦੂਰ ਬੈਠਾ। ਗਵਰਨਮੈਂਟ ਨੇ ਤੇ ਪਰਮਿਸ਼ਨ ਕੀ ਦਿੱਤੀ ਹੋਈ ਹੈ ਕਿ ਯਾਰ ਜਿਹੜਾ ਬੰਦਾ ਇੱਥੇ ਮੇਨ ਲੋਕੇਸ਼ਨ ਦੇ ਉੱਪਰ ਪ੍ਰਾਈਵੇਟ ਕਾਲਜ ਹੈ, ਜਿਹਦੇ ਕੋਲ ਇਨਫਰਾਸਟ੍ਰਕਚਰ ਹੈ, ਤੁਸੀਂ ਆਪਸ ਵਿੱਚ ਪਾਰਟਨਰਸ਼ਿਪ ਕਰ ਲਓ।
ਠੀਕ ਹੈ ਜੀ।
ਨਾਰਦਰਨ ਕਾਲਜ, ਜਿਹਦੇ ਕੋਲ ਤਿੰਨ ਕਾਲਜ ਆਪਦੇ ਹੈ, ਲੇਕਿਨ ਦੂਰ ਹੈ, ਉਹਨੇ ਹੁਣ ਟੋਰਾਂਟੋ ਜਾਂ ਬਰੈਂਪਟਨ ਦਾ ਕਸਟਮਰ ਨੂੰ ਕੇਟਰ ਕਰਨਾ ਹੈ। ਹੁਣ ਜਾਂ ਤਾਂ ਆਪਦਾ ਕਾਲਜ ਖੋਲੇ, ਉਹਦੇ 'ਚ ਬਹੁਤ ਵੱਡੀ ਇਨਵੈਸਟਮੈਂਟ ਹੈ, ਟਾਈਮ ਲੱਗਦਾ।
ਜੀ ਜੀ ਬਹੁਤ ਵੱਡਾ ਇਨਫਰਾਸਟ੍ਰਕਚਰ ਹੈ ਜੀ।
ਸ਼ਾਰਟਕਟ ਤਰੀਕਾ ਕੀ ਹੈ ਕਿ ਪ੍ਰਾਈਵੇਟ ਕਾਲਜ ਫੜੋ ਉੱਥੇ। ਪ੍ਰਾਈਵੇਟ ਕਾਲਜ ਕੋਲ ਬਿਲਡਿੰਗ ਹੈ, ਇਨਫਰਾਸਟ੍ਰਕਚਰ ਹੈ, ਟੀਚਰਸ ਹੈ, ਸਭ ਕੁਝ ਹੈ, ਲੇਕਿਨ ਉਹਦੇ ਕੋਲ ਵਰਕ ਪਰਮਿਟ ਹੈ ਨਹੀਂ, ਇਸ ਕਰਕੇ ਉਹ ਉਹਨੂੰ ਕੋਈ ਪ੍ਰੈਫਰ ਨਹੀਂ ਕਰਦਾ।
ਵਰਕ ਪਰਮਿਟ ਨਹੀਂ ਹੈ ਜਿਹੜੇ ਜਾਂ। ਜੀ।
ਗਵਰਨਮੈਂਟ ਕਾਲਜ ਨੇ ਉਹਦੇ ਨਾਲ ਟਾਈ ਅਪ ਕਰ ਲਿਆ ਵੀ ਯਾਰ, ਮੈਂ ਤੈਨੂੰ ਪਰ ਸਟੂਡੈਂਟ ਇੰਨੇ ਪੈਸੇ ਦਊਂਗਾ, ਇੰਨੇ ਡਾਲਰ ਦਊਂਗਾ, ਵਟਸੋਐਵਰ ਜੋ ਉਹਨਾਂ ਦੀ ਡੀਲ ਹੈ, ਸਾਨੂੰ ਉਹਦੇ ਬਾਰੇ ਕੁਝ ਨਹੀਂ ਪਤਾ ਹੁੰਦਾ।
ਓਕੇ ਜੀ, ਬਿਲਕੁਲ ਠੀਕ ਹੈ ਜੀ। ਜੀ ਜੀ ਉਹ ਤਾਂ ਇੰਟਰਨਲ ਮੈਟਰ
ਐਡਮਿਸ਼ਨ ਜਿਹੜੀ ਲੈਣੀ ਹੈ, ਗਵਰਨਮੈਂਟ ਕਾਲਜ ਲੈਣੀ ਹੈ, ਕਿਉਂਕਿ ਗਵਰਨਮੈਂਟ ਕਾਲਜ ਐਡਮਿਸ਼ਨ ਲਊਗਾ ਤੇ ਵਰਕ ਪਰਮਿਟ ਮਿਲੂਗਾ ਸਟੂਡੈਂਟ ਨੂੰ।
ਜੀ, ਡੈਫੀਨਿਟਲੀ ਜੀ ਜੀ
ਗਵਰਨਮੈਂਟ ਕਾਲਜ ਦੇ ਥਰੂ ਐਡਮਿਸ਼ਨ ਹੋਈ ਹੈ, ਪ੍ਰੀਮਾਈਸਿਸ ਜਿਹੜੇ ਯੂਜ਼ ਕਰਨਾ ਉਹ ਪ੍ਰਾਈਵੇਟ ਕਾਲਜ ਦਾ ਹੋ ਗਿਆ।
ਬਿਲਕੁਲ ਠੀਕ ਹੈ ਜੀ। ਉਹ ਪ੍ਰਾਈਵੇਟ ਦਾ ਯੂਜ਼ ਹੁੰਦਾ ਜੀ।
ਜਿਵੇਂ ਮੈਂ ਨਾਰਦਰਨ ਦੀ ਗੱਲ ਕੀਤੀ ਹੈ, ਨਾਰਦਰਨ ਦਾ ਪਿਓਰਸ ਜਿਹੜਾ ਨਾਮ ਮਸ਼ਹੂਰ ਹੈ, ਨਾਰਦਰਨ ਪਿਓਰਸ ਕਾਲਜ ਟੋਰਾਂਟੋ, ਉਹ ਯਾਨੀ ਪਿਓਰਸ ਕਾਲਜ ਹੈ, ਪ੍ਰਾਈਵੇਟ ਕਾਲਜ ਹੈ।
ਜੀ।
ਨਾਰਦਰਨ ਦੇ ਥਰੂ ਐਡਮਿਸ਼ਨ ਲਓਗੇ, ਪੜ੍ਹੋਗੇ ਪਿਓਰਸ ਵਾਲੀ ਬਿਲਡਿੰਗ ਦੇ ਵਿੱਚ, ਪਰ 2 ਸਾਲ ਦੀ ਪੜ੍ਹਾਈ, 3 ਸਾਲ ਦਾ ਵਰਕ ਪਰਮਿਟ।
ਹੈ ਗਵਰਨਮੈਂਟ ਕਾਲਜ ਦੇ ਥਰੂ ਐਡਮਿਸ਼ਨ ਹੈ ਜੀ, ਵਰਕ ਪਰਮਿਟ ਹੈ ਇੰਨਾ
ਨੈਚੁਰਲ ਗੱਲ ਸਰ, ਸੇਮ ਜੋ ਨਾਰਦਰਨ ਦੇ ਵਿੱਚ ਪ੍ਰੋਸੀਜਰ ਹੈ, ਸੇਮ ਨਾਰਦਰਨ ਪਿਓਰਸ ਪ੍ਰੋਸੀਜਰ ਹੈ। 2 ਸਾਲ ਦੀ ਪੜ੍ਹਾਈ ਨਾਰਦਰਨ ਚ ਕਰ ਲਓ, 2 ਸਾਲ ਦੀ ਪੜ੍ਹਾਈ ਨਾਰਦਰਨ ਪਿਓਰਸ ਕਰ ਲਓ, 3 ਸਾਲ ਦਾ ਵਰਕ ਪਰਮਿਟ ਮਿਲਣਾ, ਕੋਈ ਦਿੱਕਤ ਨਹੀਂ।
ਜੀ।
ਸੇਮ ਸਟੈਂਡਰਡ ਆਫ ਐਜੂਕੇਸ਼ਨ ਹੈ, ਸੇਮ ਸਟੈਂਡਰਡ, ਕਿਉਂਕਿ ਗਵਰਨਮੈਂਟ ਕਾਲਜ ਨੇ ਆਪਦਾ ਸਟੈਂਡਰਡ ਮੇਨਟੇਨ ਕਰਕੇ ਰੱਖਣਾ ਹੈ।
ਬਿਲਕੁਲ ਠੀਕ ਹੈ ਜੀ। ਜੀ ਜੀ
ਚਾਹੇ ਪ੍ਰਾਈਵੇਟ ਕਾਲਜ ਦੇ ਵਿੱਚ ਪੜ੍ਹਾ ਰਿਹਾ ਸਟੂਡੈਂਟ, ਉਹਨੇ ਪ੍ਰੀਮਾਈਸਿਸ ਉਹਦਾ ਯੂਜ਼ ਕੀਤਾ, ਇਹਨੂੰ ਕਹਿੰਦੇ ਸੈਟੇਲਾਈਟ ਕੈਂਪਸ।
ਜੀ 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 ਓਕੇ।
ਯਾਨੀ ਨਾਰਦਰਨ ਕਹਿੰਦਾ ਮੇਰੇ ਚਾਰ ਕੈਂਪਸ ਹੈ ਟੋਟਲ ਕੈਨੇਡਾ 'ਚ, ਤਿੰਨ ਮੇਰੇ ਆਪਦੇ ਹੋ ਗਏ, ਚੌਥਾ ਮੇਰਾ ਸੈਟੇਲਾਈਟ ਕੈਂਪਸ ਹੋ ਗਿਆ ਜੀ।
ਤਿੰਨ ਤਿੰਨ ਦੀ ਥਾਂ ਚਾਰ ਹੋ ਗਏ, ਟਾਈ ਅਪ ਕਰ ਲਓ
ਇਹਦੇ ਨਾਲ ਉਹਦਾ ਬਿਜ਼ਨਸ ਵੱਧਦਾ। ਇਹ ਹੈ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ। ਹੁਣ ਇਹਦੇ 'ਚ ਚੇਂਜਸ ਕਰਤੀਆਂ ਸਰ।
ਜੀ।
ਚੇਂਜਸ ਕੀ ਕੀਤੀਆਂ? ਜਦੋਂ 22 ਜਨਵਰੀ ਨੂੰ ਉਹਨਾਂ ਦੇ ਫਾਈਨਲ ਆਪਣੇ ਜਿਹੜੇ ਮਿਨਿਸਟਰ ਹੈਗੇ ਆ, ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿੱਲਰ, ਉਹਨਾਂ ਨੇ ਅਨਾਉਂਸਮੈਂਟ ਇਹ ਕੀਤੀ ਸੀ ਕਿ ਅਸੀਂ 35% ਵੀਜ਼ਾਸ ਕੱਟ ਕੀਤੇ ਆ।
ਅਨਾਉਂਸਮੈਂਟ ਹੋਈ ਜੀ। ਜੀ।
ਜਿਹੜਾ 5.5 ਲੱਖ ਦਾ ਟਾਰਗੇਟ ਪਰ ਈਅਰ ਉਹਨਾਂ ਨੇ 2024 ਤੇ 25 ਚ 2 ਸਾਲਾਂ ਦਾ ਲਿਆ ਸੀ, ਉਹ ਕਹਿੰਦੇ 35% ਕੱਟ ਕਰਕੇ ਅਪਰੋਕਸੀਮੇਟਲੀ 2 ਲੱਖ ਸਟੂਡੈਂਟ ਘਟਾਉਣਾ ਹੈ।
ਜੀ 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 ਜੀ
3.5 ਲੱਖ ਹੋ ਗਿਆ ਜੀ। ਹੁਣ ਤੁਸੀਂ ਸਟੂਡੈਂਟ ਘਟਾਉਣਾ 3.5 ਲੱਖ ਰੁਪਏ, that means ਤੁਹਾਨੂੰ ਕਾਲਜ ਵੀ ਘਟਾਉਣੇ ਪੈਣੇ ਆ।
ਜੀ ਡੈਫੀਨਿਟਲੀ ਜੀ।
ਜੇ ਕਾਲਜ ਦੀ ਸੀਟਾਂ ਆਉਣੀਆਂ, ਫਿਰ ਤੁਸੀਂ ਕਿਵੇਂ ਜਸਟੀਫਾਈ ਕਰੋਗੇ?
ਜਾਂ ਰੈਂਕ ਹੈ, ਤੁਹਾਨੂੰ ਹਾਇਰ ਕਰਨਾ ਪੈਣਾ ਜੀ।
ਉਹਨਾਂ ਨੇ ਕੈਂਚੀ ਮਾਰੀ, ਪ੍ਰਾਈਵੇਟ ਪਬਲਿਕ ਤੇ ਤਾਂ ਕਰ ਨਹੀਂ ਸਕਦੇ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਤੇ ਕੈਂਚੀ ਮਾਰਤੀ।
ਜੀ
ਉਹ ਕਹਿੰਦੇ ਜੀ 1 ਸਤੰਬਰ 2024 ਤੋਂ ਜਿਹੜਾ ਇੱਥੇ ਐਡਮਿਸ਼ਨ ਲਊਗਾ, ਜਿਹਦੀ ਕਲਾਸ ਸ਼ੁਰੂ ਹੋਊਗੀ, ਉਹਨੂੰ ਵਰਕ ਪਰਮਿਟ ਨਹੀਂ ਮਿਲਣਾ।
ਜੀ ਜੀ ਉਹ ਅੱਛਾ ਜੀ।
ਯੈਸ
ਇਹ ਸਿਰਫ ਸੈਟੇਲਾਈਟ ਕੈਂਪਸ ਵਾਸਤੇ ਰੂਲ ਆਇਆ ਕਿ rest we satellite campus ਵਾਸਤੇ?
sir, satellite campus, public private partnership.
ਜੀ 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 ਬਿਲਕੁਲ ਠੀਕ ਹੈ।
Public college ਦਾ ਕੋਈ ਰੂਲ ਨਹੀਂ। ਬੜੀਆਂ ਰਿਊਮਰਸ ਹੈ, ਬਹੁਤ ਰਿਊਮਰਸ ਹੈ ਸਰ, ਪਲੱਸ 2 ਤੋਂ ਬਾਅਦ ਜਿਹੜਾ ਸਟੂਡੈਂਟ ਜਾਊਗਾ ਉਹਨੂੰ ਵਰਕ ਪਰਮਿਟ ਨਹੀਂ ਮਿਲਣਾ। ਦੇਖੋ, ਆਉਣ ਵਾਲੇ ਟਾਈਮ 'ਚ ਕੋਈ ਰੂਲ ਚੇਂਜ ਹੋ ਜੇ, ਅਸੀਂ ਪ੍ਰੈਡਿਕਟ ਨਹੀਂ ਕਰ ਸਕਦੇ, ਲੇਕਿਨ ਅੱਜ ਦੀ ਡੇਟ ਦੇ ਵਿੱਚ ਕੋਈ ਸਟੂਡੈਂਟ ਜਾਂਦਾ ਹੈ, ਉਹਨੂੰ ਵਰਕ ਪਰਮਿਟ ਮਿਲਦਾ ਜੇ ਸਰਕਾਰੀ ਕਾਲਜ 'ਚ ਜਾਂਦਾ, ਪਬਲਿਕ ਕਾਲਜ ਜਿਹਨੂੰ ਆਪਾਂ ਕਹਿ ਦਿੰਦੇ।
ਅੱਜ ਤੋਂ ਬਾਅਦ ਕੁਝ। ਜੀ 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 ਬਿਲਕੁਲ ਠੀਕ ਹੈ ਜੀ।
ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ 'ਚ 1 ਸਤੰਬਰ 2024 ਤੋਂ ਜੇ ਕਿਸੇ ਦੀ ਕਲਾਸ ਸ਼ੁਰੂ ਹੋ ਰਹੀ ਹੈ ਔਨਵਰਡਸ, ਉਹਨੂੰ ਵਰਕ ਪਰਮਿਟ ਨਹੀਂ ਮਿਲਣਾ।
ਜੀ।
ਕਾਲਜਿਸ ਨੇ ਫਿਰ ਆਪਣਾ ਬੈਚ ਬਚਾਉਣਾ ਸੀ ਜੀ ਸਤੰਬਰ ਦਾ।
ਜੀ ਜੀ ਡੈਫੀਨਿਟਲੀ
ਅਕਸਰ ਬਿਜ਼ਨਸ ਮਾਈਂਡਡ ਹੈ ਜੀ, ਬਿਜ਼ਨਸ ਮਾਈਂਡਡ ਹੈਗੇ ਸੀ ਤਾਂ ਉਹਨਾਂ ਨੇ ਮਾਡਲ ਸ਼ੁਰੂ ਕੀਤਾ।
ਜੀ ਜੀ
ਜੇ ਉਹਨਾਂ ਨੇ ਲੋਕ ਸੇਵਾ ਹੀ ਕਰਨੀ ਸੀ, ਫਿਰ ਤਾਂ ਬੈਠੇ ਸੀ ਜਿੱਥੇ ਬੈਠੇ ਸੀ ਉਹ।
ਜੀ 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 ਸਹੀ ਹੈ ਜੀ।
ਉਹਨਾਂ ਨੇ ਕੀ ਕੀਤਾ ਸਰ, ਸਪਟੈਂਬਰ ਵਾਲੀਆਂ ਡੇਟਾਂ ਸਾਰੀਆਂ ਚੱਕ ਕੇ ਅਗਸਤ 'ਚ ਕਰਤੀਆਂ।
ਠੀਕ ਹੈ ਜੀ।
ਕਿਸੇ ਨੇ ਸਰ 17 ਅਗਸਤ ਕਰਤੀ, ਕਿਸੇ ਨੇ 20 22 ਅਗਸਤ ਦੀਆਂ ਕਲਾਸਾਂ ਕਰਤੀਆਂ।
ਬਿਲਕੁਲ ਐਡਵਾਂਸ ਕਰਤੀ ਹੈ ਜੀ।
ਜਿਹੜੀਆਂ ਹਾਂ, ਮਹੀਨਾ ਪਹਿਲਾਂ, 20 ਦਿਨ ਪਹਿਲਾਂ, ਯਾਨੀ ਉਹ ਲੀਗਲੀ ਟੈਕਨੀਕਲੀ ਓਕੇ ਹੋ ਗਏ।
ਸਤੰਬਰ ਤੋਂ ਪਹਿਲਾਂ ਸਟਾਰਟ ਉਹਨੂੰ ਕਰਦੀ ਹੈ ਜੀ। ਪ੍ਰੋਸੈਸ ਆ ਜਾ ਜੀ।
ਹੁਣ ਗੇਮ ਇੱਥੇ ਪਾਤੀ ਜਿਹੜੇ ਉਹਨਾਂ ਦੇ ਮਾਰਕ ਮਿੱਲਰ ਮਿਨਿਸਟਰ ਨੇ ਆ, ਉਹਨਾਂ ਨੇ ਪਰਸੋਂ ਅਨਾਉਂਸਮੈਂਟ ਕਰਤੀ ਹੈ ਸਰ ਕਿ 15 ਮਈ 2024 ਜਿਹੜੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਵਾਲੇ ਸਕੂਲ ਕਾਲਜਸ ਹੈਗੇ ਆ, ਕਾਲਜ ਸਕੂਲ ਨਹੀਂ, ਜੇ ਕਲਾਸਾਂ 15 ਮਈ 2024 ਤੋਂ ਬਾਅਦ ਚ ਸ਼ੁਰੂ ਹੋਈਆਂ, ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਣਾ, ਜਿਹੜੀ ਕਿ ਪਹਿਲਾਂ ਤਰੀਕ 1 ਸਤੰਬਰ ਸੀ।
ਕਾਲਜਸ ਨੇ ਜੀ, ਜੀ, ਉਹਨਾਂ ਨੂੰ ਵਰਕ ਪਰਮਿਟ। ਬਿਲਕੁਲ ਠੀਕ ਹੈ ਜੀ।
ਹੁਣ ਉਹਨਾਂ ਨੇ 16 ਮਈ ਕਰਤੀ, 15 ਮਈ ਤੱਕ ਅਲਾਉ ਕਰਤਾ, 15 ਮਈ ਤੱਕ ਕਰਤਾ।
15 ਮਈ ਤੱਕ ਕਰਤਾ, 15 ਮਈ ਤੱਕ।
ਉਹਦੇ ਨਾਲ ਕੀ ਹੋਊਗਾ ਸਰ, ਜਿਹੜਾ ਸਤੰਬਰ ਇਨਟੇਕ ਵਾਲਾ ਬੈਚ ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਤਾਂ ਸਰ ਖਤਮ ਹੋ ਜਾਊਗਾ।
ਉਹ ਅਗਸਤ ਕੀਤਾ ਸੀ ਉਹਨਾਂ ਨੇ। ਜੀ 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 ਜੀ।
ਸਰ ਕਈ ਕਾਲਜਾਂ ਨੇ ਅਗਸਤ ਕੀਤਾ ਸੀ, ਕਈਆਂ ਨੇ ਜੁਲਾਈ ਕਰ ਲਿਆ ਸੀ।
ਅੱਛਾ ਜੀ।
ਉਹ ਕਹਿੰਦਾ ਯਾਰ ਹੋ ਸਕਦਾ ਕੱਲ ਕੋਈ ਚੱਕਰ ਹੋ ਜਾਏ, ਜੁਲਾਈ ਕਰ ਲਓ।
ਉਹ ਦੋਨੋਂ ਹੀ। ਤੇ ਸਰ ਕੀ ਉਹ ਐਡਵਾਂਸ ਕਰ ਸਕਦੇ ਜੀ ਹੁਣ ਹੋਰ ਇਸ ਤੋਂ?
ਉਹਨਾਂ ਨੇ ਸ਼ਾਰਟ ਮਾਰਿਆ ਸਰ, ਉਹ ਕਿਵੇਂ ਕਰਨਗੇ? ਮਈ ਜਦੋਂ ਉਹਨਾਂ ਦਾ ਪਹਿਲਾ ਬੈਚ ਹੈ, ਜਿਹੜਾ ਪਹਿਲਾ ਬੈਚ ਉਹਨਾਂ ਦਾ ਮਈ ਦਾ ਚੱਲਦਾ, ਉਹਦੇ ਤੇ ਉਹਨਾਂ ਨੂੰ ਕੋਈ ਡਾਊਟ ਹੀ ਨਹੀਂ ਸੀ।
ਤੇ ਉਹਨਾਂ ਪਹਿਲਾ ਬੈਚ ਚੱਲਦਾ ਵਾ, ਖਤਮ ਨਹੀਂ ਹੋਣਾ ਉਹ।
ਹੁਣ ਡਾਊਟ ਉਹਦੇ ਤੇ ਹੀ ਪੈ ਗਿਆ, ਕਿਉਂਕਿ ਕਈ ਕਾਲਜਸ ਹੈ ਜਿਨ੍ਹਾਂ ਦੀ ਕਲਾਸਾਂ 25 ਮਈ ਨੂੰ ਸੀ
ਜੀ।
ਤੇ ਜਿਹੜੀ ਸਤੰਬਰ ਚ ਕਲਾਸਾਂ ਸੀ 25 ਸਤੰਬਰ, ਉਹ ਤਾਂ ਉਹਨਾਂ ਨੇ 25 ਅਗਸਤ ਕਰ ਲਈਆਂ ਵੀ ਚਲੋ ਬੈਚ ਬਚਾ ਲਈਏ। ਹੁਣ ਸਤੰਬਰ ਦਾ ਬੈਚ ਤਾਂ ਬਿਲਕੁਲ ਖਤਮ ਹੋ ਗਿਆ ਜੀ ਉਹਨਾਂ ਕਾਲਜਸ ਦਾ, ਉਹ ਨਹੀਂ ਬਚਾ ਸਕਦੇ ਕਿਸੇ ਵੀ ਤਰੀਕੇ।
ਬਿਲਕੁਲ ਠੀਕ ਹੈ। ਤੇ ਹੁਣ ਜਿਹੜੇ ਸਾਡੇ ਵਿਊਅਰਸ ਹੈ, ਤੁਸੀਂ ਕੀ ਸੁਜੈਸਟ ਕਰੋਗੇ? ਮਤਲਬ ਉਹਨਾਂ ਨੂੰ ਬਿਲਕੁਲ ਇਹ ਦੇਖਣਾ ਚਾਹੀਦਾ ਵੀ ਜਿਹੜੇ ਗਵਰਨਮੈਂਟ ਕਾਲਜਸ ਨੇ ਉਹਨਾਂ ਦਾ ਪ੍ਰਮਾਈਸਿਸ ਐਕਚੁਅਲ ਕਿੱਥੇ ਨੇ, ਕੋਈ ਸੈਟੇਲਾਈਟ ਪ੍ਰਮਾਈਸਿਸ ਦੇ ਵਿੱਚ ਉਹ ਐਡਮਿਸ਼ਨ ਤਾਂ ਨਹੀਂ ਲੈਣ ਲੱਗੇ।
ਸਰ ਮੈਂ ਇਸ 'ਚ ਨਾ, ਤੁਸੀਂ ਬਹੁਤ ਅੱਛਾ ਪੁਆਇੰਟ ਚੱਕਿਆ। ਮੇਰੇ ਕੋਲ ਜਿਹੜਾ ਮੇਰਾ ਆਪਦਾ ਐਕਸਪੀਰੀਅੰਸ ਹੈ, ਕਿਉਂਕਿ ਮੈਂ ਐਜੂਕੇਸ਼ਨਲ ਕੰਸਲਟੈਂਟ ਹਾਂ, ਮੇਰੇ ਕੋਲ ਸਟੂਡੈਂਟ ਆਂਦਾ, 90% ਨੰਬਰ ਹੁੰਦੇ ਆ, ਸੁਪਰ ਮੈਡੀਕਲ ਵੀ ਹੋਊਗਾ, ਉਹ ਲੋਕੇਸ਼ਨ ਮਾਈਂਡਡ ਹੈ ਮਨੀਸ਼ ਜੀ, ਉਹ ਆਪਣੇ ਕੋਰਸ ਮਾਈਂਡਡ ਨਹੀਂ ਹੈਗਾ।
ਜੀ।
ਜਦੋਂ ਐਸੇ ਬੱਚੇ ਨੂੰ ਅਸੀਂ ਪੜ੍ਹਾਉਣਾ ਸ਼ੁਰੂ ਕਰਦੇ ਨਰਸਰੀ ਤੋਂ, ਮੰਨ ਲਓ ਨਿਹਾਲ ਸਿੰਘ ਵਾਲੇ ਦਾ ਬੱਚਾ, ਉਹ ਮੋਗੇ ਆਂਦਾ ਜੀ ਸੇਂਟ ਜੋਸਫ ਦੇ ਸੈਕਟਰ 'ਚ, ਕਿਉਂ? ਉੱਥੇ ਨਰਸਰੀ ਦੇ ਸਕੂਲ ਹੈ ਨਹੀਂਗੇ।
ਜੀ ਜੀ
ਮਾਂ-ਬਾਪ ਦਾ ਸੁਪਨਾ ਹੁੰਦਾ ਵੀ ਬੱਚਾ ਅੱਛੀ ਐਜੂਕੇਸ਼ਨ ਲਵੇ।
ਜੀ ਜੀ
ਜਦੋਂ ਪਲੱਸ 2 ਤੱਕ ਤਾਂ ਆਪਣੀ ਇਹ ਅਪਰੋਚ ਹੈ, ਪਲੱਸ 2 ਤੋਂ ਬਾਅਦ ਜਦੋਂ ਵਾਕਿਆ ਹੀ ਉਹਦਾ ਕੈਰੀਅਰ ਬਣਨਾ ਹੈ, ਉਦੋਂ ਅਸੀਂ ਲੋਕੇਸ਼ਨ ਮਾਈਂਡਡ ਹੋ ਜਾਂਦੇ ਆ। ਸਾਡੇ ਰਿਸ਼ਤੇਦਾਰ ਬਰੈਂਪਟਨ ਬੈਠੇ ਆ, ਬਰੈਂਪਟਨ ਭੇਜ ਦਿਓ। ਪ੍ਰੋਗਰਾਮ ਨਾਲ ਕੰਪਰੋਮਾਈਜ਼ ਹੋ ਜਾਂਦਾ ਜੀ ਉੱਥੇ, ਕੁਆਲਿਟੀ ਨਾਲ ਕੰਪਰੋਮਾਈਜ਼ ਹੋ ਜਾਂਦਾ।
ਜੀ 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 ਜੀ
ਮੈਂ ਐਜ਼ ਐਨ ਐਜੂਕੇਸ਼ਨ ਕੰਸਲਟੈਂਟ ਮੇਰੀ ਇਹੀ ਅਪਰੋਚ ਰਹੂਗੀ ਕਿ ਸਟੂਡੈਂਟ, ਜੇ ਤੁਸੀਂ ਸਟੂਡੈਂਟ ਨੂੰ ਇਹ ਸੋਚਣਾ ਚਾਹੀਦਾ, ਪੇਰੈਂਟਸ ਨੂੰ ਇਹ ਸੋਚਣਾ ਚਾਹੀਦਾ ਕਿ ਇਹਦੇ ਲਈ ਕੀ ਚੀਜ਼ ਬਣੀ ਹੈ। ਜੇ ਅਸੀਂ ਕੈਨੇਡਾ 'ਚ ਭੇਜਣ ਜਾਣਾ, ਦੇਖੋ ਪੀਆਰ ਤਾਂ ਸਭ ਨੇ ਲੈ ਲੈਣੀ ਹੈ।
ਜੀ ਜੀ।
ਤੁਸੀਂ ਆਪਣੇ ਬੱਚੇ ਨੂੰ ਸੋਸ਼ਲੀ ਤੇ ਫਾਈਨੈਂਸ਼ੀਅਲੀ ਕੱਲ ਕਿੱਥੇ ਦੇਖਣਾ ਚਾਹੁੰਦੇ ਹੋ? ਸਟੂਡੈਂਟ ਨੂੰ ਤੁਸੀਂ ਸੀਬੀਐਸਈ, ਆਈਸੀਐਸਈ ਚੋਂ 90% ਨੰਬਰ ਲੈ ਕੇ ਤੁਸੀਂ ਇੱਕ ਸਿੰਪਲ ਜਿਹੇ ਡਿਪਲੋਮੇ ਚ ਕਰਾ ਦੇਣਾ, ਪੀਆਰ ਤਾਂ ਉਹ ਵੀ ਹੋ ਗਿਆ।
ਪੀਆਰ ਤਾਂ ਸਾਰੇ ਹੋ ਜਾਣਗੇ ਜੀ। ਗੱਲ ਇਹ ਹੈ ਵੀ ਜਿਹੜਾ ਸਟੂਡੈਂਟ, ਮੇਰੇ ਕੋਲ ਬਹੁਤ ਸਟੂਡੈਂਟ ਇਹੋ ਜਿਹੇ ਆਉਂਦੇ ਆ ਜਿਹੜੇ ਸਟੂਡੈਂਟ ਨੂੰ ਉੱਥੇ ਜਾ ਕੇ ਪਤਾ ਲੱਗਦਾ ਵੀ ਅਸੀਂ ਲੋਕੇਸ਼ਨ ਦੇ ਚੱਕਰ ਦੇ ਵਿੱਚ, ਮੈਂ ਇਹ ਨਹੀਂ ਕਹਿੰਦਾ ਮੇਰੇ ਕੋਲ ਲੋਕੇਸ਼ਨਸ ਹੈ ਨਹੀਂ, ਮੇਰੇ ਕੋਲ ਸਾਰੀਆਂ ਲੋਕੇਸ਼ਨ ਸਰ, ਸਾਡੇ ਸਾਰੇ ਟਾਈ ਅਪਸ ਹੈ, ਪਰ ਮੈਂ ਹਮੇਸ਼ਾ ਆਪਣੀ ਕਾਉਂਸਲਿੰਗ 'ਚ ਸਟੂਡੈਂਟ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਮੈਂ ਐਜੂਕੇਸ਼ਨ ਕੰਸਲਟੈਂਟ ਹੈ, ਮੇਰੀ ਟੇਪ ਸਰ ਅਲੱਗ ਚੱਲਣੀ ਹੈ, ਮੈਂ ਏਜੇਂਟ ਨਹੀਂ ਬਣ ਸਕਦਾ ਜਿਹੜਾ ਬਰੈਂਪਟਨ ਲਈ ਆਇਆ ਉਹਨੂੰ ਕਹਾਂ ਬਰੈਂਪਟਨ, ਮੈਂ ਉਹਨੂੰ ਸੁਜੈਸਟ ਜ਼ਰੂਰ ਕਰਦਾ।
ਜੀ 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 ਜੀ
ਫਿਰ ਸਭ ਤੋਂ ਵੱਡਾ ਪੁਆਇੰਟ ਹੈ, ਅਸੀਂ ਉੱਥੇ ਸੈਟਲ ਹੋਣਾ, ਪੀਆਰ ਲੈਣੀ ਹੈ, ਉਹਦੇ ਵੱਲ ਕੋਈ ਧਿਆਨ ਹੀ ਨਹੀਂ ਕਰਦਾ।
ਜੀ ਜੀ
ਕੈਨੇਡਾ 'ਚ ਪ੍ਰੋਗਰਾਮ ਚੱਲਦੇ ਆ ਸਰ, ਆਰਐਨਆਈਪੀ ਪ੍ਰੋਗਰਾਮ ਹੈ, Rural and Northern Immigration Pilot Program। ਲੋਕ ਹੁਣ ਕਹਿੰਦੇ ਆ 4 ਸਾਲ ਹੋ ਗਏ ਜੀ, ਬੱਚਾ ਪੀਆਰ ਨਹੀਂ ਹੋਇਆ। ਮੈਂ ਕਹਿੰਦਾ ਜੀ ਮੇਰੇ ਕੋਲ ਆਓ, ਮੈਂ ਤੁਹਾਨੂੰ ਡਿਪਲੋਮੇ 'ਚ ਐਡਮਿਸ਼ਨ ਲੈ ਕੇ ਦਊਂਗਾ, ਪਬਲਿਕ ਕਾਲਜ 'ਚ ਲੈ ਕੇ ਦਊਂਗਾ 2 ਸਾਲ ਦੇ ਡਿਪਲੋਮੇ 'ਚ।
ਠੀਕ ਹੈ ਜੀ।
ਜੇ ਤੁਸੀਂ ਨਹੀਂ, ਤੁਹਾਡਾ ਬਜਟ ਜ਼ਿਆਦਾ ਹੈਗਾ ਲੰਬੀ ਪੜ੍ਹਾਈ ਦਾ, ਕਈ ਵਾਰੀ ਕੀ ਹੁੰਦਾ ਨਾ, ਪੇਰੈਂਟਸ ਦਾ ਬਜਟ ਹੈ ਨਹੀਂ,
ਜੀ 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 ਡੈਫੀਨਿਟਲੀ ਜੀ, ਬਹੁਤ ਮਹਿੰਗਾਈ ਹੈ ਜੀ, ਸਾਰਾ ਕੁਝ ਹੈ।
ਤੁਸੀਂ ਡਿਪਲੋਮੇ ਚ ਆਓ, ਮੇਰੀ ਚੁਆਇਸ ਨਾ ਦੇਖੋ, ਮੈਂ ਤੁਹਾਨੂੰ ਆਰਐਨਆਈਪੀ ਦੱਸੂਗਾ। ਕੈਨੇਡਾ ਗਵਰਨਮੈਂਟ ਨੇ 13 ਸ਼ਹਿਰ ਸਿਲੈਕਟ ਕੀਤੇ ਹੋਏ ਆ, ਰੂਰਲ ਐਂਡ ਨਾਰਦਰਨ, ਯਾਨੀ ਜਿਵੇਂ ਨਾਮ ਤੋਂ ਪਤਾ ਲੱਗਦਾ ਉੱਥੇ ਆਬਾਦੀ ਘੱਟ ਹੈ, ਲੇਕਿਨ ਉੱਥੇ ਰਿਸੋਰਸਿਸ ਹੈਗੇ, ਉਹਨਾਂ ਨੇ ਉੱਥੇ ਲੋਕਾਂ ਨੂੰ ਵਸਾਉਣਾ ਹੈ।
ਬਿਲਕੁਲ ਠੀਕ ਹੈ ਜੀ। ਜੀ ਜੀ ਜੀ, ਉੱਥੇ ਜੌਬ ਵੀ ਓਪਰਚੁਨਿਟੀ ਬਹੁਤ ਹੈ ਜੀ।
ਮੈਂ ਕਹਿੰਦਾ ਜੀ ਉੱਥੇ ਤੁਸੀਂ ਸੋਚ ਨਹੀਂ ਸਕਦੇ ਕੀ ਕੁਝ ਕਰ ਰਹੇ ਆ, ਕੀ ਕੁਝ ਦੇ ਰਹੇ ਆ।
ਜੀ ਜੀ ਜੀ
2 ਸਾਲ ਦੀ ਪੜ੍ਹਾਈ,
They are having double shifts even free.
2 ਸਾਲ ਦੀ ਪੜ੍ਹਾਈ ਦੇ ਨਾਲ ਸਰ 3 ਸਾਲ ਦਾ ਵਰਕ ਪਰਮਿਟ ਤਾਂ ਸਾਰੇ ਕੈਨੇਡਾ 'ਚ ਹੀ ਹੈ।
ਜੀ ਜੀ
ਉੱਥੇ ਸਟੂਡੈਂਟ ਮੈਂ ਗਰੰਟੀ ਕਰਦਾ ਅੱਜ ਦੀ ਡੇਟ 'ਚ ਵੀ, 2024 'ਚ ਵੀ ਬੈਠਾ ਮੈਂ ਗੱਲ ਕਰ ਰਿਹਾ, ਇੱਕ ਸਾਲ 'ਚ ਪੀਆਰ ਹੁੰਦਾ ਦਿਖਾ ਦੂੰਗਾ ਤੁਹਾਡਾ ਬੱਚਾ।
ਵੈਰੀ
ਕਿਉਂ? ਮੈਂ ਉਹਦੇ 'ਚ ਕੁਝ ਨਹੀਂ ਕਰਨਾ, ਜਿਹੜੇ ਉਹਨਾਂ ਦਾ ਰੂਲ ਹੈ ਆਰਐਨਆਈਪੀ, ਉਹਦੇ 'ਚ ਬੈਨੀਫਿਟ ਕੀ ਹੈ?
ਗੁੱਡ। ਉਸੇ ਨੇ ਕੰਮ ਕਰਨਾ ਜੀ ਸਰ। ਜੀ,
ਅਸੀਂ ਬਰੈਂਪਟਨ ਟੋਰਾਂਟੋ ਪੜ੍ਹਾਉਂਦੇ ਆ, ਬਾਅਦ 'ਚ ਬੱਚੇ ਨੂੰ ਮੂਵ ਕਰਾਉਂਦੇ ਆ ਵੀ ਪੀਆਰ ਨਹੀਂ ਹੋਣੀ।
ਪੀਆਰ ਵਾਸਤੇ ਕਿਸੇ ਤੋਂ।
ਕਿਉਂ? ਉਹਦਾ ਕਾਰਨ ਇਹ ਹੈ ਵੀ ਉੱਥੇ ਜਿਹੜੇ ਸੀਆਰਐਸ ਪੁਆਇੰਟਸ ਆ ਉਹ ਜ਼ਿਆਦਾ ਜਾਂਦੇ ਆ, 400, 450, 500 ਜੋ ਵੀ ਹੈ, ਉਹਦੇ 'ਚ 7 ਬੈਂਡ ਚਾਹੀਦੇ, 7 ਓਵਰਆਲ ਪੀਆਰ ਵੇਲੇ।
ਜੀ ਜੀ ਜੀ, ਬਿਲਕੁਲ ਠੀਕ ਹੈ ਜੀ।
ਇੱਕ ਸਾਲ ਦਾ ਵਰਕ ਪਰਮਿਟ ਚਾਹੀਦਾ, NOC B, NOC, NOC B, National Occupation Classification, ਇਹ ਲੈਵਲ ਹੈ ਸਰ ਜੌਬਸ ਦੀ, NOC O, NOC A, NOC B, NOC C, NOC D।
ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ।
ਹੁਣ ਨੌਕ ਬੀ ਦਾ ਪਲੱਸ 2 ਜਿਹਨੇ ਡਿਪਲੋਮਾ ਕੀਤਾ, ਨੌਕ ਬੀ ਦਾ ਉਹਨੂੰ ਐਕਸਪੀਰੀਅੰਸ ਹੀ ਨਹੀਂ ਮਿਲਦਾ ਜੀ ਕਿਤੋਂ। ਉਹ ਘੱਟੋ ਘੱਟ ਮੈਨੇਜਰ ਦੀ ਜੌਬ ਹੈ ਸਰ, ਸੁਪਰਵਾਈਜ਼ਰ ਦੀ ਜੌਬ ਹੈ। ਹੁਣ ਆਪਾਂ ਨੂੰ ਪਤਾ ਹੀ ਹੈ ਡਿਪਲੋਮੇ ਨਾਲ ਕਿੰਨੀ ਕੁ ਵੈਲਿਊ ਹੋਊਗੀ।
ਜੀ, ਸਹੀ ਹੈ ਜੀ।
ਉਹਦੇ ਲਈ ਫਿਰ ਲੋਕ ਪੈਸੇ ਦਿੰਦੇ ਆ, ਸਟੂਡੈਂਟ ਪੈਸੇ ਦਿੰਦੇ ਆ, 15 15 20 20 ਹਜ਼ਾਰ ਡਾਲਰ ਦਿੰਦੇ ਆ ਉਹਦਾ ਐਕਸਪੀਰੀਅੰਸ ਲੈਣ,
ਜੀ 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 ਬਿਲਕੁਲ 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 ਠੀਕ ਹੈ ਜੀ। ਐਲਐਮਆਈਏ ਪਰਚੇਸ ਕਰਦੇ ਹੁੰਦੇ ਵਾਸਤੇ
ਉਸ ਚੀਜ਼ ਵਿਕਦੀ ਹੈ, ਧੰਦਾ ਬਣਿਆ ਹੋਇਆ।
ਧੰਦਾ ਬਣਿਆ ਹੋਇਆ ਜੀ।
ਮੈਂ ਸਟੂਡੈਂਟ ਨੂੰ ਇਹ ਸਮਝਾਉਂਦਾ, ਬੇਟੇ ਤੁਸੀਂ ਫੇਰ ਜਾ ਕੇ ਉੱਥੇ 25,000 20,000 ਦਊਗੇ, ਤੁਸੀਂ ਪਹਿਲਾਂ ਹੀ ਇੱਥੋਂ 10,000 15,000 ਮਹਿੰਗੀ ਡਿਗਰੀ ਲੈ ਲਓ, ਜਾਂ ਤੁਸੀਂ ਆਰਐਨਆਈਪੀ ਦੇ ਅੰਡਰ ਚੱਲ ਜਾਓ ਜਾਂ North Atlantic Pilot Program NAPP, ਜਿਹੜੇ ਉਹਨਾਂ ਦੇ ਚਾਰ ਪ੍ਰੋਵਿੰਸ ਹੈ, ਅਟਲਾਂਟਿਕ ਰੀਜਨ ਹੈ ਜਿੱਥੇ ਬਰਫ਼ ਜ਼ਿਆਦਾ ਹੁੰਦੀ ਹੈ, New Brunswick, Nova Scotia, Prince Edward Island, Newfoundland Labrador, ਇਹ ਚਾਰ ਪ੍ਰੋਵਿੰਸਿਸ ਹੈ।
okay. ਜੀ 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 ਜੀ।
ਇਹਦੇ 'ਚ ਵੀ ਸੇਮ ਰੂਲ ਹੈ, ਸੇਮ ਪੀਆਰ ਹੈ, ਜਲਦੀ ਹੈ।
ਜੀ।
ਹੁਣ ਅਸੀਂ ਇਹ ਸੋਚਿਆ ਵੀ ਅਸੀਂ ਤਾਂ ਆਪਣੇ ਰਿਸ਼ਤੇਦਾਰ ਕੋਲ ਭੇਜਣਾ ਹੈ।
ਜੀ।
ਰਿਸ਼ਤੇਦਾਰ ਕੋਲ ਭੇਜਣ ਦੇ ਚੱਕਰ 'ਚ ਅਸੀਂ ਪਹਿਲਾਂ ਬਰੈਂਪਟਨ 2 ਸਾਲ ਪੜ੍ਹਾ ਲਏ। ਮੈਂ ਬਰੈਂਪਟਨ ਨੂੰ ਬੁਰਾ ਨਹੀਂ ਕਹਿੰਦਾ।
ਫਿਰ ਪੀਆਰ ਵਾਸਤੇ ਆਪਾਂ ਮੂਵ ਕਰਦੇ।
ਫਿਰ ਆਪਾਂ ਨਿਊ ਬਰੰਸਵਿਕ ਹੀ ਜਾਣਾ, ਜਾਣਾ ਨਿਊ ਬਰੰਸਵਿਕ ਹੀ ਹੈ।
ਜੀ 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 ਸਹੀ ਹੈ ਜੀ।
ਤੇ ਇਹ ਤੋਂ ਚੰਗਾ ਪਹਿਲਾਂ 2 ਸਾਲ ਦਾ ਡਿਪਲੋਮਾ ਹੀ ਉੱਥੇ ਕਰ ਲਈਏ, ਉਹਦੇ ਫੀਸਾਂ ਵੀ ਘੱਟ ਹੈ ਸਰ, ਫੀਸਾਂ ਵੀ ਘੱਟ ਹੈ, ਸਾਲ 'ਚ ਪੀਆਰ ਹੋ ਜੂ।
ਜੀ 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 ਸਾਰਾ ਕੁਝ ਓਕੇ ਹੋ ਜਾਂਦਾ ਜੀ। ਜੀ ਜੀ ਉਦੋਂ ਨੂੰ ਪੀਆਰ ਤੁਸੀਂ ਹੋ ਜਾਂਦੀ ਜੀ।
Yes, exactly. ਉਹ ਨਾ ਇਸ ਕਰਕੇ ਐਜੂਕੇਸ਼ਨ ਕੰਸਲਟੈਂਟ ਦੀ ਹਮੇਸ਼ਾ ਇਹ ਅਪਰੋਚ ਹੁੰਦੀ ਹੈ ਕਿ ਸਟੂਡੈਂਟ ਨੂੰ ਸਾਰਾ ਕੁਝ ਡਿਟੇਲ ਕੀਤਾ ਜਾਵੇ, ਦੱਸਿਆ ਜਾਵੇ ਕਿ ਬੇਟੇ ਤੇਰੇ ਪੀਆਰ ਦੇ ਬੈਨੀਫਿਟਸ ਕੀ ਹੈ, ਕਿੱਥੇ ਤੈਨੂੰ ਪੀਆਰ ਈਜ਼ੀਲੀ ਮਿਲੂਗੀ, ਕਿਸ ਤਰੀਕੇ ਮਿਲੂਗੀ, ਕਿਹੜੇ ਰੂਲਸ ਐਂਡ ਰੈਗੂਲੇਸ਼ਨ ਦੇ ਅੰਡਰ ਮਿਲੂਗੀ, ਪਲੱਸ ਤੇਰੀ ਐਜੂਕੇਸ਼ਨ, ਤੂੰ ਹੀਰਾ ਹੈ, ਤੂੰ ਹੀਰੇ ਦੀ ਜਗ੍ਹਾ ਦੇ ਉੱਤੇ ਪਹੁੰਚ ਜਾਵੇ, ਪੇਰੈਂਟਸ ਨੂੰ ਵੀ ਖੁਸ਼ੀ ਹੋਊਗੀ, ਬੱਚੇ ਨੂੰ ਵੀ ਖੁਸ਼ੀ ਹੋਊਗੀ।
ਬਿਲਕੁਲ ਠੀਕ ਹੈ ਜੀ।
ਐਜੂਕੇਸ਼ਨ ਕੰਸਲਟੈਂਟ ਦੀ ਅਪਰੋਚ ਇਹੀ ਹੈ ਔਰ ਇਹੀ ਅਪਰੋਚ ਹੋਣੀ ਚਾਹੀਦੀ ਹੈ। ਮੈਂ ਤਾਂ ਇਹ ਕਹੂੰਗਾ ਆਪਣੇ ਏਜੇਂਟ ਭਰਾਵਾਂ ਨੂੰ ਵੀ ਉਹਨਾਂ ਦੀ ਵੀ ਅਪਰੋਚ ਇਹੀ ਹੋਣੀ ਚਾਹੀਦੀ ਹੈ। ਇਹ ਨਾ ਦੇਖੋ ਵੀ ਕਮਿਸ਼ਨ ਕਿੱਥੋਂ ਜ਼ਿਆਦਾ ਆਉਂਦਾ। ਦੁਆਵਾਂ ਵੀ ਲੋਕਾਂ ਦੀਆਂ ਲੈਣੀਆਂ ਸਿੱਖੋ। ਤੁਸੀਂ ਦੁਆ ਲਓਗੇ, ਰੈਫਰੈਂਸ ਆਪਣੇ ਆਪ ਤੁਹਾਡਾ ਬਣਦਾ। ਕੁਆਲਿਟੀ ਦੇ ਨਾਲ ਕੰਮ ਕਰੋ, ਰੈਫਰੈਂਸ ਆਪੇ ਬਣੂਗਾ। ਰੈਫਰੈਂਸ ਬਣੂਗਾ ਤੇ ਆਪਣੇ ਆਪ ਤੁਹਾਨੂੰ ਚਾਰ ਪੈਸੇ ਅਗਲਾ ਦੇ ਕੇ ਹੀ ਜਾਂਦਾ ਜੀ। ਇਸ ਕਰਕੇ ਅਗਲੇ ਨੂੰ ਸਹੀ ਸੁਜੈਸ਼ਨ ਦਿਓ, ਬੱਚਿਆਂ ਨੂੰ ਸਹੀ ਰਸਤੇ ਤੇ ਪਾਓ। ਉਹ ਪਰਿਵਾਰ ਦਾ ਭਵਿੱਖ ਹੈ ਜੀ ਸਰ, ਉਸ ਫੈਮਿਲੀ ਦਾ ਟਰਨ ਅਰਾਊਂਡ ਹੈ।
ਬਿਲਕੁਲ ਠੀਕ ਹੈ ਜੀ।
ਉਹ ਫੈਮਿਲੀ ਦਾ ਟਰਨ ਅਰਾਊਂਡ ਹੈ। ਉਹਨਾਂ ਦਾ ਪਤਾ ਨਹੀਂ ਕਿਸੇ ਮਾਂ ਦੇ ਗਹਿਣੇ ਵਿਕੇ ਹੈ, ਕਿਸੇ ਪਿਓ ਦੀ ਸਾਰੀ ਉਮਰ ਦਾ ਬਣਾਇਆ ਹੋਇਆ ਮਕਾਨ ਹੀ ਵਿਕ ਜਾਂਦੇ ਜੀ, ਜ਼ਮੀਨ ਵਿਕ ਜਾਂਦੀ ਹੈ।
ਸਹੀ ਹੈ ਜੀ। ਕਿਸੇ ਨੇ ਜ਼ਮੀਨ ਪੈਰੀ ਰੱਖ। ਜੀ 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 ਜ਼ਮੀਨ ਵਿਕ ਜਾਂਦੀ, ਗਹਿਣੇ ਰੱਖੀ ਹੈ ਕਿਸੇ ਨੇ ਕੁਛ।
ਇਸ ਕਰਕੇ ਬੱਚੇ ਨੂੰ ਉਹਦੀ ਜਗ੍ਹਾ ਤੇ, ਸਟੂਡੈਂਟ ਨੂੰ ਉਹਦੇ ਸਹੀ ਮੁਕਾਮ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਏਜੰਟਸ ਕਿਸੇ ਕੋਲੋਂ 2 ਮਹੀਨੇ ਕੰਮ ਸਿੱਖ ਕੇ ਦੁਕਾਨ ਖੋਲ ਕੇ ਬਹਿ ਗਏ ਹੈ, ਉਹਦੇ ਨਾਲ ਕੀ ਹੁੰਦਾ? ਬਸ ਪੈਕੇਜ ਸਿਸਟਮ ਹੈ, ਪੈਕੇਜ ਫੜਿਆ, ਇਧਰੋਂ ਫਾਈਲ ਫੜੀ, ਦਿੱਲੀ ਫਾਈਲ ਲਾਤੀ, ਕਿਸੇ ਹੋਰ ਕੋਲ ਫਾਈਲ ਲਾਤੀ, ਲੁਧਿਆਣੇ ਫਾਈਲ ਲਾਤੀ, 5-5 ਲੱਖ ਰੁਪਇਆ, 4-4 ਲੱਖ ਰੁਪਇਆ ਕਮਾ ਲਿਆ।
ਜੀ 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 ਟਾਈ ਅਪ ਹੈ ਜੀ ਗਾਂ ਦੀ।
ਉਹ ਜਿਹੜੀ 10 ਲੱਖ ਵਾਲੀ ਚੀਜ਼ ਅਗਲੇ ਨੂੰ 15 ਲੱਖ ਦੀ ਦੇਤੀ।
ਜੀ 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 ਬਿਲਕੁਲ। ਇਹ ਸਨ ਐਜੂਕੇਸ਼ਨਲ ਕੰਸਲਟੈਂਟ ਵਿਕਾਸ ਕਪੂਰ ਜੀ। ਇਹਨਾਂ ਨੇ ਇੱਕ ਤਾਂ ਬੜੀ ਵਧੀਆ ਗੱਲ ਕਹੀ ਹੈ ਕਿ ਜਿੰਨੇ ਵੀ ਆਪਣੇ ਲੋਕ ਜਿਹੜੇ ਬੱਚੇ ਬਾਹਰ ਜਾਂਦੇ ਨੇ ਜਾਂ ਮਾਪੇ ਉਹਨਾਂ ਨੂੰ ਭੇਜਦੇ ਨੇ, ਇਹ ਬਿਲਕੁਲ ਨਾ ਦੇਖੋ ਕਿ ਸਾਡੇ ਰਿਸ਼ਤੇਦਾਰ ਕਿੱਥੇ ਨੇ, ਸਾਡੇ ਜਾਣਕਾਰ ਬੰਦੇ ਕਿੱਥੇ ਨੇ। ਜਦੋਂ ਤੁਸੀਂ, ਮੈਂ ਕਹੂੰਗਾ ਉਹਨਾਂ ਨੂੰ, ਤੁਸੀਂ ਇੱਥੋਂ ਪੈਰ ਪਟਾ ਕੇ ਸੱਤ ਸਮੁੰਦਰ ਪਾਰ ਤੁਸੀਂ ਭੇਜ ਦਿੱਤਾ ਤੇ ਉਹ ਫਿਰ ਰੱਬ ਰਾਖਾ ਬੈਠਾ ਹੈ, ਉਹਦੇ ਤੇ ਵਿਸ਼ਵਾਸ ਕਰੋ। ਤੇ ਬਿਲਕੁਲ ਤੁਸੀਂ ਕੀ ਹੁੰਦਾ ਵੀ ਆਪਾਂ ਜਿੱਥੇ ਰਿਸ਼ਤੇਦਾਰ ਸੈਟਲ ਹੈ, ਜਦੋਂ ਆਪਾਂ ਉੱਥੋਂ ਦਾ ਕੋਈ ਕਾਲਜ ਚੂਜ਼ ਕਰਦੇ ਆ ਤੇ ਆਪਾਂ ਆਪਣੀ ਜ਼ਿੰਦਗੀ ਦੇ ਕਈ ਸਾਲ, ਮੈਂ ਕਹੂੰਗਾ, ਆਪਾਂ ਪਿੱਛੇ ਪੈ ਜਾਂਦੇ ਆ ਉਸੇ ਚੱਕਰ ਦੇ ਵਿੱਚ। ਫਿਰ ਆਪਣੀ ਪੀਆਰ ਫੇਰ ਨਹੀਂ ਹੁੰਦੀ ਤੇ ਉਸ ਤੋਂ ਬਾਅਦ ਸਾਨੂੰ ਕਿਤੇ ਨਾ ਕਿਤੇ ਹੋਰ ਜਿਹੜੀ ਪ੍ਰੋਵਿੰਸ ਹੈ, ਕੋਈ ਹੋਰ ਪਾਸੇ ਮੂਵ ਕਰਨਾ ਪੈਂਦਾ ਪੀਆਰ ਵਾਸਤੇ। ਤੇ ਜੇਕਰ ਆਪਾਂ ਪਹਿਲਾਂ ਹੀ ਉਧਰ ਮੂਵ ਕਰ ਜਾਂਗੇ ਤਾਂ ਤੁਹਾਨੂੰ ਪੀਆਰ ਉਨੀ ਹੀ ਜਲਦੀ ਮਿਲ ਜਾਏਗੀ। ਜਿਹੜੇ ਤੁਸੀਂ ਸੁਪਨੇ ਲੈ ਕੇ ਤੁਸੀਂ ਭਾਰਤ ਤੋਂ ਤੁਸੀਂ ਕੈਨੇਡਾ ਜਾਂਦੇ ਹੋ, ਉਹ ਤੁਸੀਂ ਜਲਦੀ ਸਾਕਾਰ ਕਰ ਸਕੋਗੇ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਦੇ ਨਾਲ munishjindal, ਮੋਗਾ।